ਅੰਮ੍ਰਿਤਪਾਲ ਵੀ ਹੁਣ ਜੇਲ੍ਹ ਤੋਂ ਬਾਹਰ ਆ ਕੇ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ, ਉਹ ਵੀ ਸਹੁੰ ਚੁੱਕਣਗੇ। ਉਹ ਐਮਪੀ ਬਣੇ ਨੇ, ਐਮਪੀ ਚੋਣ ਜਿੱਤੇ ਨੇ, ਦੋ ਲੱਖ ਵੋਟਾਂ ਦੇ ਨਾਲ ਉਹਨਾਂ ਨੇ ਜਿੱਤ ਹਾਸਲ ਕਰੀ ਸੀ। ਇਸੇ ਤਰ੍ਹਾਂ ਹੀ ਜੰਮੂ ਕਸ਼ਮੀਰ ਦੇ ਵਿੱਚ ਅਬਦੁਲ ਰਸੀਲਾ ਨਾਂ ਦੇ ਇੱਕ ਵਿਅਕਤੀ ਨੇ, ਉਹਨਾਂ ਨੇ ਜੇਲ੍ਹ ਦੇ ਵਿੱਚੋਂ ਹੀ ਚੋਣ ਲੜੀ ਸੀ ਤੇ ਉਹ ਚੋਣ ਜਿੱਤੇ ਨੇ। ਚਾਰ ਲੱਖ ਵੋਟਾਂ ਦੇ ਨਾਲ ਉਹ ਚੋਣ ਜਿੱਤੇ ਸੀ ਤੇ ਉਹਨਾਂ ਨੂੰ ਹੁਣ ਜੇਲ੍ਹ ਤੋਂ ਬਾਹਰ ਆਉਣ ਦੀ ਇਜਾਜ਼ਤ ਮਿਲ ਚੁੱਕੀ ਹੈ। ਉਹ ਸਹੁੰ ਚੁੱਕਣ ਸਮਾਗਮ ਦੇ ਵਿੱਚ ਸ਼ਾਮਲ ਹੋਣਗੇ ਤੇ ਸਹੁੰ ਚੁੱਕਣਗੇ। ਇਸੇ ਤਰ੍ਹਾਂ ਹੀ ਅੰਮ੍ਰਿਤਪਾਲ ਨੇ ਪੰਜਾਬ ਦੇ ਵਿੱਚੋਂ ਐਮਪੀ ਦੀ ਚੋਣ ਲੜੀ ਸੀ, ਖਡੂਰ ਸਾਹਿਬ ਦੀ ਸੀਟ ਉਹਨਾਂ ਨੇ ਜਿੱਤੀ ਸੀ ਤੇ ਉਹ ਸਹੁੰ ਚੁੱਕ ਸਮਾਗਮ ਦੇ ਵਿੱਚ ਸ਼ਾਮਲ ਹੋ ਸਕਦੇ ਨੇ।
ਜੰਮੂ ਕਸ਼ਮੀਰ ਦੀ ਬਾਰਾਮੂਲਾ ਲੋਕ ਸਭਾ ਸੀਟ ਤੋਂ ਆਜ਼ਾਦ ਉਮੀਦਵਾਰ ਵਜੋਂ ਜਿੱਤੇ ਅਬਦੁਲ ਰਾਸ਼ਿਦ ਸ਼ੇਖ ਲੋਕ ਸਭਾ ਵਿੱਚ ਸੰਸਦ ਮੈਂਬਰ ਵਜੋਂ ਸਹੁੰ ਚੁੱਕਣ ਲਈ ਜਾ ਸਕਣਗੇ। ਅਸਲ 'ਚ ਰਾਸ਼ਿਦ ਸ਼ੇਖ ਅੱਤਵਾਦੀ ਫੰਡਿੰਗ ਮਾਮਲੇ 'ਚ ਦੋਸ਼ੀ ਨੇ ਅਤੇ ਦੋ ਹਜ਼ਾਰ ਉੱਨੀ ਤੋਂ ਜੇਲ੍ਹ 'ਚ ਨੇ। ਜੇਲ੍ਹ 'ਚ ਰਹਿੰਦਿਆਂ ਉਸਨੇ ਜੰਮੂ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਉਮਰ ਅਬਦੁੱਲਾ ਨੂੰ ਹਰਾਇਆ। ਇਸ ਲੋਕ ਸਭਾ ਚੋਣ 'ਚ ਉਮਰ ਰਾਸ਼ਿਦ ਸ਼ੇਖ ਨੂੰ ਚਾਰ ਲੱਖ ਬਹੱਤਰ ਹਜ਼ਾਰ ਚਾਰ ਸੌ ਇਕਿਆਸੀ ਵੋਟਾਂ ਮਿਲੀਆਂ ਅਤੇ ਦੋ ਲੱਖ ਦੇ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕੀਤੀ। ਦਿੱਲੀ ਦੀ ਇੱਕ ਅਦਾਲਤ ਨੇ ਰਾਸ਼ਟਰੀ ਜਾਂਚ ਏਜੰਸੀ ਨੂੰ ਸੰਸਦ ਮੈਂਬਰ ਵਜੋਂ ਸਹੁੰ ਚੁੱਕਣ ਲਈ ਰਾਸ਼ਿਦ ਦੁਆਰਾ ਅੰਤਿਮ ਜ਼ਮਾਨਤ ਦੀ ਮੰਗ ਕਰਨ ਦੀ ਅਰਜ਼ੀ ਤੇ ਇੱਕ ਜੁਲਾਈ ਤੱਕ ਜਵਾਬ ਦੇਣਾ ਸੀ, ਜਿਸ ਦਾ ਫੈਸਲਾ ਭਲਕੇ ਦੋ ਜੁਲਾਈ ਨੂੰ ਆਵੇਗਾ। ਇਹ ਐਮਪੀ ਦੇ ਵਜੋਂ ਸਹੁੰ ਚੁੱਕਣ ਲਈ ਬਾਹਰ ਆ ਰਹੇ ਨੇ ਅਤੇ ਹੁਣ ਕਿਹਾ ਜਾ ਰਿਹਾ ਕਿ ਜੇਕਰ ਇਹ ਜੰਮੂ ਕਸ਼ਮੀਰ ਦੇ ਐਮਪੀ ਬਾਹਰ ਆ ਸਕਦੇ ਨੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਜੋ ਖਡੂਰ ਸਾਹਿਬ ਤੋਂ ਐਮਪੀ ਨੇ, ਉਹ ਵੀ ਜਲਦ ਹੀ ਜੇ ਡਿਬਰੂਗੜ੍ਹ ਦੀ ਜੇਲ੍ਹ ਵਿੱਚੋਂ ਬਾਹਰ ਆਉਣਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਕੋਈ ਵੀ ਮੰਤਰੀ ਸੱਠ ਦਿਨ ਦੇ ਲਈ ਸੰਸਦ ਮੈਂਬਰ ਦੇ ਵਿੱਚ ਗੈਰ ਹਾਜ਼ਰ ਰਹਿੰਦਾ ਤਾਂ ਉਸ ਦੀ ਮੈਂਬਰੀ ਖਾਰਜ ਹੋ ਸਕਦੀ ਹੈ। ਜੰਮੂ ਕਸ਼ਮੀਰ ਦੀ ਬਾਰਾਮੂਲਾ ਲੋਕ ਸਭਾ ਸੀਟ ਤੋਂ ਆਜ਼ਾਦ ਉਮੀਦਵਾਰ ਵਜੋਂ ਜਿੱਤੇ ਅਬਦੁਲ ਰਾਸ਼ਿਦ ਸ਼ੇਖ ਲੋਕ ਸਭਾ ਵਿੱਚ ਸੰਸਦ ਮੈਂਬਰ ਵਜੋਂ ਸਹੁੰ ਚੁੱਕਣ ਲਈ ਜਾ ਸਕਣਗੇ। ਅਸਲ 'ਚ ਰਾਸ਼ਿਦ ਸ਼ੇਖ ਅੱਤਵਾਦੀ ਫੰਡਿੰਗ ਮਾਮਲੇ 'ਚ ਦੋਸ਼ੀ ਨੇ ਅਤੇ ਦੋ ਹਜ਼ਾਰ ਉੱਨੀ ਤੋਂ ਜੇਲ੍ਹ 'ਚ ਨੇ। ਜੇਲ੍ਹ 'ਚ ਰਹਿੰਦਿਆਂ ਉਸਨੇ ਜੰਮੂ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਉਮਰ ਅਬਦੁੱਲਾ ਨੂੰ ਹਰਾਇਆ। ਇਸ ਲੋਕ ਸਭਾ ਚੋਣ 'ਚ ਉਮਰ ਰਾਸ਼ਿਦ ਸ਼ੇਖ ਨੂੰ ਚਾਰ ਲੱਖ ਬਹੱਤਰ ਹਜ਼ਾਰ ਚਾਰ ਸੌ ਇਕਿਆਸੀ ਵੋਟਾਂ ਮਿਲੀਆਂ ਅਤੇ ਦੋ ਲੱਖ ਦੇ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕੀਤੀ। ਦਿੱਲੀ ਦੀ ਇੱਕ ਅਦਾਲਤ ਨੇ ਰਾਸ਼ਟਰੀ ਜਾਂਚ ਏਜੰਸੀ ਨੂੰ ਸੰਸਦ ਮੈਂਬਰ ਵਜੋਂ ਸਹੁੰ ਚੁੱਕਣ ਲਈ ਰਾਸ਼ਿਦ ਦੁਆਰਾ ਅੰਤਿਮ ਜ਼ਮਾਨਤ ਦੀ ਮੰਗ ਕਰਨ ਦੀ ਅਰਜ਼ੀ ਤੇ ਇੱਕ ਜੁਲਾਈ ਤੱਕ ਜਵਾਬ ਦੇਣਾ ਸੀ, ਜਿਸ ਦਾ ਫੈਸਲਾ ਭਲਕੇ ਦੋ ਜੁਲਾਈ ਨੂੰ ਆਵੇਗਾ। ਇਹ ਐਮਪੀ ਦੇ ਵਜੋਂ ਸਹੁੰ ਚੁੱਕਣ ਲਈ ਬਾਹਰ ਆ ਰਹੇ ਨੇ ਅਤੇ ਹੁਣ ਕਿਹਾ ਜਾ ਰਿਹਾ ਕਿ ਜੇਕਰ ਇਹ ਜੰਮੂ ਕਸ਼ਮੀਰ ਦੇ ਐਮਪੀ ਬਾਹਰ ਆ ਸਕਦੇ ਨੇ ਤਾਂ ਭਾਈ ਅੰਮ੍ਰਿਤਪਾਲ ਸਿੰਘ ਜੋ ਖਡੂਰ ਸਾਹਿਬ ਤੋਂ ਐਮਪੀ ਨੇ, ਉਹ ਵੀ ਜਲਦ ਹੀ ਜੇ ਡਿਬਰੂਗੜ੍ਹ ਦੀ ਜੇਲ੍ਹ ਵਿੱਚੋਂ ਬਾਹਰ ਆਉਣਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਕੋਈ ਵੀ ਮੰਤਰੀ ਸੱਠ ਦਿਨ ਦੇ ਲਈ ਸੰਸਦ ਮੈਂਬਰ ਦੇ ਵਿੱਚ ਗੈਰ ਹਾਜ਼ਰ ਰਹਿੰਦਾ ਤਾਂ ਉਸ ਦੀ ਮੈਂਬਰੀ ਖਾਰਜ ਹੋ ਸਕਦੀ ਹੈ। ਜੰਮੂ ਕਸ਼ਮੀਰ ਦੀ ਬਾਰਾਮੂਲਾ ਲੋਕ ਸਭਾ ਸੀਟ ਤੋਂ ਆਜ਼ਾਦ ਉਮੀਦਵਾਰ ਵਜੋਂ ਜਿੱਤੇ ਅਬਦੁਲ ਰਾਸ਼ਿਦ ਸ਼ੇਖ ਲੋਕ ਸਭਾ ਵਿੱਚ ਸੰਸਦ ਮੈਂਬਰ ਵਜੋਂ ਸਹੁੰ ਚੁੱਕਣ ਲਈ ਜਾ ਸਕਣਗੇ। ਅਸਲ 'ਚ ਰਾਸ਼ਿਦ ਸ਼ੇਖ ਅੱਤਵਾਦੀ ਫੰਡਿੰਗ ਮਾਮਲੇ 'ਚ ਦੋਸ਼ੀ ਨੇ ਅਤੇ ਦੋ ਹਜ਼ਾਰ ਉੱਨੀ ਤੋਂ ਜੇਲ੍ਹ 'ਚ ਨੇ। ਜੇਲ੍ਹ 'ਚ ਰਹਿੰਦਿਆਂ ਉਸਨੇ ਜੰਮੂ ਕਸ਼ਮੀਰ ਦੇ ਸਾਬਕਾ ਮੁੱਖ ਮੰਤਰੀ ਉਮਰ ਅਬਦੁੱਲਾ ਨੂੰ ਹਰਾਇਆ।
ਇਸ ਲੋਕ ਸਭਾ ਚੋਣ 'ਚ ਉਮਰ ਰਾਸ਼ਿਦ ਸ਼ੇਖ ਨੂੰ ਚਾਰ ਲੱਖ ਬਹੱਤਰ ਹਜ਼ਾਰ ਚਾਰ ਸੌ ਇਕਿਆਸੀ ਵੋਟਾਂ ਮਿਲੀਆਂ ਅਤੇ ਦੋ ਲੱਖ ਦੇ ਵੱਡੇ ਮਾਰਜਨ ਦੇ ਨਾਲ ਜਿੱਤ ਪ੍ਰਾਪਤ ਕੀਤੀ। ਦਿੱਲੀ ਦੀ ਇੱਕ ਅਦਾਲਤ ਨੇ ਰਾਸ਼ਟਰੀ ਜਾਂਚ ਏਜੰਸੀ ਨੂੰ ਸੰਸਦ ਮੈਂਬਰ ਵਜੋਂ ਸਹੁੰ ਚੁੱਕਣ ਲਈ ਰਾਸ਼ਿਦ ਦੁਆਰਾ ਅੰਤਿਮ ਜ਼ਮਾਨਤ ਦੀ ਮੰਗ ਕਰਨ ਦੀ ਅਰਜ਼ੀ ਤੇ ਇੱਕ ਜੁਲਾਈ ਤੱਕ ਜਵਾਬ ਦੇਣਾ ਸੀ, ਜਿਸ ਦਾ ਫੈਸਲਾ ਭਲਕੇ ਦੋ ਜੁਲਾਈ ਨੂੰ ਆਵੇਗਾ। ਇਹ ਐਮਪੀ ਦੇ ਵਜੋਂ ਸਹੁੰ ਚੁੱਕਣ ਲਈ ਬਾਹਰ ਆ ਰਹੇ ਨੇ ਅਤੇ ਹੁਣ ਕਿਹਾ ਜਾ ਰਿਹਾ ਕਿ ਜੇਕਰ ਇਹ ਜੰਮੂ ਕਸ਼ਮੀਰ ਦੇ ਐਮਪੀ ਬਾਹਰ ਆ ਸਕਦੇ ਨੇ ਤਾਂ ਭਾਈ ਅੰਮ੍ਰਿਤਪਾਲ ਸਿੰਘ, ਜੋ ਖਡੂਰ ਸਾਹਿਬ ਤੋਂ ਐਮਪੀ ਨੇ, ਉਹ ਵੀ ਜਲਦ ਹੀ ਜੇ ਡਿਬਰੂਗੜ੍ਹ ਦੀ ਜੇਲ੍ਹ ਵਿੱਚੋਂ ਬਾਹਰ ਆਉਣਗੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਜੇਕਰ ਕੋਈ ਵੀ ਮੰਤਰੀ ਸੱਠ ਦਿਨ ਦੇ ਲਈ ਸੰਸਦ ਮੈਂਬਰ ਦੇ ਵਿੱਚ ਗੈਰ ਹਾਜ਼ਰ ਰਹਿੰਦਾ ਤਾਂ ਉਸ ਦੀ ਮੈਂਬਰੀ ਖਾਰਜ ਹੋ ਸਕਦੀ ਹੈ।